ਦੇਖੋ, ਮੇਰੀ ਪਾਰਟੀ ਸ਼੍ਰੋਮਣੀ AkaliDal, ਜਿਹਨੇ ਮੈਨੂੰ ਹੁਸ਼ਿਆਰਪੁਰ ਦੀ ਪਾਰਲੀਮੈਂਟ ਦੀ ਟਿਕਟ ਦੇ ਕੇ ਨਿਵਾਜਿਆ, ਇਸ ਪਾਰਟੀ ਦਾ ਜਿਹੜਾ ਏਜੰਡਾ ਬੜਾ ਕਲੀਅਰ ਆ। ਸ਼੍ਰੋਮਣੀ ਅਕਾਲੀਦਲ ਪੰਜਾਬੀਆਂ ਦੀ ਪਾਰਟੀ ਆ, ਹਮੇਸ਼ਾ ਪੰਜਾਬ ਦੇ ਹਿੱਤਾਂ ਲਈ ਲੜਦੀ ਆਈ ਆ, ਪੰਜਾਬ ਦੇ ਹਿੱਤਾਂ ਲਈ ਕੰਮ ਕਰਦੀ ਆਈ ਆ। ਅੱਜ ਵੀ ਜਿਹੜਾ ਸਾਡਾ ਪਾਰਟੀ ਦਾ ਏਜੰਡਾ ਆ, ਉਹ ਪੰਜਾਬ ਦੇ ਲਈ ਆ, ਪੰਜਾਬ ਬਚਾਉਣ ਦੀ ਗੱਲ ਆ। ਜਿਹੜਾ ਪੰਜਾਬ ਅੱਜ ਦਿੱਲੀ ਤੋਂ ਬੈਠੀਆਂ ਤਾਕਤਾਂ ਜਿਹੜੇ ਜਿਹਨੂੰ ਲੁੱਟ ਰਹੀਆਂ, ਸਾਡਾ ਪੈਸਾ ਲੁੱਟ ਰਹੀਆਂ, ਪੰਜਾਬ ਜਿਹੜਾ ਇੱਥੇ ਲਾਅ ਐਂਡ ਆਰਡਰ ਦੀ ਮਾੜੀ ਪੋਜੀਸ਼ਨ ਆ, ਡਿਵੈਲਪਮੈਂਟ ਰੁਕੀ ਹੋਈ ਆ ਔਰ ਵੱਡਾ ਕਰਜ਼ਾ ਜਿਹੜਾ ਪੰਜਾਬ ਦੇ ਸਿਰ ਚਾੜ੍ਹਿਆ ਜਾ ਰਿਹਾ, ਉਹ ਸਾਰੀਆਂ ਗੱਲਾਂ ਸਾਡਾ ਜਿਹੜਾ ਆ ਮੁੱਦੇ ਹੈਗੇ ਆ ਜਿਹਨੂੰ ਲੈ ਕੇ ਲੋਕਾਂ ਦੇ ਵਿੱਚ ਜਾਵਾਂਗੇ। ਉਹ ਲੋਕਾਂ ਨੂੰ ਇਹ ਗੱਲ ਦੱਸਣ ਦੀ ਲੋੜ ਹੈ ਕਿ ਜਿਹੜੇ ਦੋ ਸਾਲ ਪਹਿਲਾਂ ਝੂਠੇ ਵਾਅਦੇ ਕਰਕੇ, ਲਾਰੇ ਲਾ ਕੇ, ਵੋਟਾਂ ਲੈ ਕੇ ਸਰਕਾਰ ਬਣੀ ਪੰਜਾਬ ਦੇ ਵਿੱਚ, ਉਹ ਸਰਕਾਰ ਅੱਜ ਇੱਕ ਆਪਣੇ ਲੀਡਰ ਨੂੰ ਬਚਾਉਣ ਦੀ ਖਾਤਰ ਸਾਰੀ ਜ਼ੋਰ ਲਾ ਰਹੀ ਆ, ਜਦਕਿ ਪੰਜਾਬ ਦੇ ਵਿੱਚ ਮੁੱਖ ਮੰਤਰੀ ਦੇ ਆਪਣੇ ਜ਼ਿਲ੍ਹੇ ਦੇ ਵਿੱਚ ਜਿਹੜੇ ਆ ਪੱਚੀ ਪੱਚੀ ਬੰਦੇ ਜਾਅਲੀ ਸ਼ਰਾਬ ਪੀ ਕੇ ਮਰ ਰਹੇ ਆ, ਉਹਨਾਂ ਦੀ ਕੋਈ ਚਿੰਤਾ ਨਹੀਂ, ਉਹ ਨਿਰੰਤਰ ਕੰਮ ਚੱਲ ਰਿਹਾ। ਪੰਜਾਬ ਦੇ ਲੋਕ ਜਿਹੜੇ ਆ ਫਿਰੌਤੀਆਂ ਔਰ ਜਿਹੜਾ ਗੈਂਗਸਟਰ ਜਿੱਥੇ ਉਹਨਾਂ ਦਾ ਬੋਲਬਾਲਾ ਚੱਲਦਾ, ਇਹ ਸਾਰੀਆਂ ਗੱਲਾਂ ਜਿਹੜੀਆਂ ਅੱਜ ਪੰਜਾਬ ਦਾ ਦੁਖਾਂਤ ਜਿਹੜਾ ਉਹ ਨਜ਼ਰ ਆ ਰਿਹਾ, ਉਹ ਸਾਰੇ ਮਸਲਿਆਂ ਨੂੰ ਲੈ ਕੇ ਗੱਲ ਕਰਾਂਗੇ। ਔਰ ਵੱਡੀ ਗੱਲ ਇਹ ਆ ਕਿ ਇਹ ਪੰਜਾਬ ਨੂੰ, ਵੋਟਰਾਂ ਨੂੰ ਜਿਹੜੀਆਂ ਦੋ ਪਾਰਟੀਆਂ ਕਾਂਗਰਸ ਤੇ ਆਮ ਆਦਮੀ ਪਾਰਟੀ, ਇਹ ਪੰਜਾਬ ਦੇ ਲੋਕਾਂ ਨੂੰ ਮੂਰਖ ਬਣਾ ਰਹੀਆਂ। ਜਿਹੜੇ ਪੰਜਾਬ ਤੋਂ ਬਾਹਰ ਜਾਂਦੇ ਆ ਤਾਂ ਅਲਾਇੰਸ ਆ ਇਹਨਾਂ ਐਨਡੀਏ ਪਾਰਟੀ ਦਾ, ਪੰਜਾਬ ਵਿੱਚ ਆਉਂਦੇ ਵੋਟਾਂ ਵੱਖ-ਵੱਖ ਮੰਗਦੇ ਆ। ਜੇ ਝਾੜੂ ਵਾਲਿਆਂ ਨੂੰ ਪੁੱਛੀਏ ਵੀ ਜੇ ਤੁਸੀਂ ਐਮਪੀ ਬਣਦੇ ਆ ਤੇ ਫਿਰ ਐਮਪੀ ਦੀ ਉੱਥੇ ਐਮਪੀ ਦੀ ਵੋਟ ਕਿਹਨੂੰ ਪਾਓਗੇ ਜਿਹੜਾ ਤੁਹਾਡਾ ਪ੍ਰਧਾਨ ਮੰਤਰੀ ਦੀ, ਤਾਂ ਉਹ ਨਾ ਹੈ ਨਹੀਂ, ਕਿਉਂਕਿ ਆਪ ਤਾਂ ਬਾਈ ਤੇਈ ਸੀਟਾਂ ਲੜਦੇ ਆ, ਉਹ ਵੋਟਾਂ ਕਿਹਨੂੰ ਪਾਉਣੀਆਂ? ਕਾਂਗਰਸ ਨੂੰ। ਇੱਥੇ ਕਾਂਗਰਸ ਦੇ ਖਿਲਾਫ ਲੜਾਈ ਲੜਦੇ ਆ, ਅੰਦਰ ਖਾਤੇ ਉਹਨਾਂ ਦਾ ਸਾਰਾ ਸਮਝੌਤਾ ਆ ਤੇ ਲੋਕਾਂ ਨੂੰ ਜਿਹੜਾ ਆ ਮੂਰਖ ਬਣਾਉਣ ਦੀ ਲੜਾਈ ਲੜਦੇ ਆ। ਸਾਰੇ ਮੁੱਦੇ ਆ ਲੋਕਾਂ ਵਿੱਚ ਲੈ ਕੇ ਹੁਣ ਸ਼ੁਰੂ ਕਰਾਂਗੇ, ਜਾਵਾਂਗੇ। ਸਾਰੀ ਗੱਲ ਮੈਨੂੰ ਪੂਰਨ ਆਸ ਆ ਕਿ ਲੋਕ ਸਾਰੀ ਗੱਲ ਨੂੰ ਸਮਝਦੇ ਆ ਔਰ ਜਿਹੜਾ ਅਕਾਲੀ ਦਲ ਦੇ ਹੱਕ ਵਿੱਚ ਉਹ ਫਤਵਾ ਦੇਣਗੇ।